ਮੇਰੇ ਹਸਬੈਂਡ ਕਾਫੀ ਟਾਈਮ ਤੋਂ ਬਿਮਾਰ ਸੀਗੇ। ਅਸੀਂ ਪੈਸਿਆਂ ਦੀ ਵਜ੍ਹਾ ਨਾਲ ਇਲਾਜ ਨਹੀਂ ਕਰਵਾ ਸਕੇ। ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਬਿਮਾਰ ਹੋਏ ਨੂੰ, ਤੇ ਹੁਣ ਇਹ ਸਾਡਾ ਬੀਮਾ ਹੋਇਆ ਭਗਵੰਤ ਮਾਨ ਜੀ ਵੱਲੋਂ।
ਜੀ, ਮੇਰਾ ਨਾਮ ਪਿਆਰਾ ਸਿੰਘ ਜੀ, ਮੈਂ ਵਾਰਡ ਨੰਬਰ 2 ਪੁਰਾਣਾ ਗੁਰਦੁਆਰਾ ਨੰਗਲ ਦਾ ਰਹਿਣ ਵਾਸੀ ਹਾਂ ਜੀ। ਮੇਰਾ ਪਿਛਲੇ 4-5 ਸਾਲਾਂ ਤੋਂ ਮੈਨੂੰ ਪ੍ਰੋਬਲਮ ਆ ਰਹੀ ਹੈ ਜੀ ਤੇ ਮੇਰਾ ਇਲਾਜ ਨਹੀਂ ਹੋ ਸਕਿਆ ਜੀ। ਇਹ ਭਗਵੰਤ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਉਸ ਕਰਕੇ ਮੈਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਹਾਂ। ਮੇਰਾ ਬੀਮਾ ਹੋਇਆ ਹੈ ਤੇ ਮੈਂ ਆਪਣਾ ਇਹ ਇਲਾਜ ਕਰਾ ਸਕਾਂ।
ਪੰਜਾਬ ਸਰਕਾਰ ਦੁਆਰਾ 10 ਲੱਖ ਦਾ ਬੀਮਾ ਸ਼ੁਰੂ ਕੀਤਾ ਗਿਆ ਹੈ। ਉਹ ਬਹੁਤ ਵਧੀਆ ਹੈ, ਜੋ ਕਿ ਸਾਡੇ ਪਰਿਵਾਰ ਨੂੰ ਇਲਾਜ ਕਰਾਉਣਾ ਬਹੁਤ ਹੀ ਸਰਲ ਹੋ ਗਿਆ ਹੈ। ਅਸੀਂ ਭਗਵੰਤ ਮਾਨ ਜੀ ਦਾ ਧੰਨਵਾਦੀ ਹਾਂ।
ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਰੇਕ ਵਰਗ, ਛੋਟੇ ਤੋਂ ਛੋਟੇ ਬੰਦਿਆਂ ਦਾ ਬੀਮਾ ਕੀਤਾ, ਜਿਨ੍ਹਾਂ ਨੇ ਗਰੀਬ ਬੰਦਿਆਂ ਦਾ, ਉਹਨਾਂ ਵਾਸਤੇ ਬਹੁਤ ਲਾਹੇਵੰਦ ਆ ਜੀ। ਛੋਟੇ ਪਰਿਵਾਰ ਬਿਮਾਰੀ ਤੋਂ ਵਾਂਝੇ ਰਹਿ ਜਾਂਦੇ ਸੀ ਤੇ ਹੁਣ ਆਪਾਂ ਆਪਣਾ ਇਲਾਜ ਕਿਸੇ ਵੀ ਹਸਪੀਟਲ 'ਤੇ ਜਾ ਕੇ ਕਰਵਾ ਸਕਦੇ ਹਾਂ। ਇਹਨਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਭਗਵੰਤ ਸਿੰਘ ਮਾਨ ਜੀ ਦਾ। ਬਹੁਤ ਵਧੀਆ ਸਰਕਾਰ ਆ ਜੀ। ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਸਾਡੀ ਟੀਮ ਪੂਰੇ ਜ਼ਿਲ੍ਹੇ ਦੇ ਵਿੱਚ ਘਰ ਘਰ ਜਾ ਕੇ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਲੋਕਾਂ ਦੇ ਘਰ ਜਾ ਕਰਕੇ ਉਹਨਾਂ ਨੂੰ ਦੇ ਰਹੀ ਹੈ, ਫਾਰਮ ਕਰ ਰਹੀ ਹੈ। ਇਹਦੇ ਵਿੱਚ ਪੰਜਾਬ ਦੇ ਲਗਭਗ 95% ਪ੍ਰਾਈਵੇਟ ਹਸਪੀਟਲ ਤੇ ਸਰਕਾਰੀ ਹਸਪੀਟਲ ਸਾਰੇ ਹੀ ਕਵਰ ਹੁੰਦੇ ਨੇ। ਮਾਨ ਸਾਹਿਬ ਦੀ ਸੋਚ ਹੈ ਕਿ ਪੰਜਾਬ ਦਾ ਕੋਈ ਵੀ ਬੰਦਾ ਬਿਨਾਂ ਇਲਾਜ ਤੋਂ ਇਸ ਸੰਸਾਰ ਤੋਂ ਨਾ ਜਾ ਸਕੇ। ਆਪਣਾ ਇਲਾਜ ਕਰਾਉਣ, ਕੈਸ਼ਲੈਸ, ਇੱਕ ਪੈਸਾ ਵੀ ਜੇਬ ਦਾ ਨਹੀਂ ਲੈ ਕੇ ਜਾਣਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਸ ਕਰ ਮੈਂ ਆਪਣੇ ਮੁੱਖ ਮੰਤਰੀ ਜੀ ਦਾ। ਅਸੀਂ ਉਹਨਾਂ ਦੀ ਵਿਜ਼ਨ ਨੂੰ, ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ। ਧੰਨਵਾਦ ਜੀ।